ਲੈ ਮੈਨੂੰ ਫੜਾ ਦੇ ਆ। ਥੋੜਾ ਹੀ ਰਹਿ ਗਿਆ ਪਾਣੀ ਦਾ ਹੁਣ ਤਾਂ।
ਆ ਰੋਲ ਲੈਣੇ ਦੇ।
ਉਹ ਤੋਤਾ ਉਹ।
ਰੇਸ ਕਰਕੇ, ਰੇਸ ਕਰਕੇ।
ਕਿਹੜਾ ਟਰੈਕਟਰ ਹੈ ਮਿੱਤਰੋ? ਆਉਂਦੀ ਹੈ ਪਛਾਣ? 92 ਮਾਡਲ ਹੀ ਹੈ ਇਹ ਤਾਂ, ਬਸ ਬੜਾ ਪੁਰਾਣਾ ਨਹੀਂ ਹੈਗਾ। ਆਉਣ ਜੇ ਲੱਗੇ ਸੀ ਉਦੋਂ ਬਸ।
ਹੈ। ਮੇਰਾ ਹਾਣੀ ਆ।
ਮੈਂ ਬੜਾ ਪੁਰਾਣਾ ਨਹੀਂ ਹੈਗਾ, 92 ਮਾਡਲ ਆਉਣ ਹੀ ਲੱਗੇ ਸੀ ਉਦੋਂ ਬਸ। ਭੈਣ ਚੋ ਸਿਰ ਵਾਲਾ ਬੜਾ ਵੱਜਿਆ ਯਾਰ।
ਯਾਰ ਬੜਾ ਤੇਜ਼ ਵੱਜਿਆ। ਕਿੱਥੇ ਓਏ?
ਉਹ ਖੁੱਡੇ 'ਚ ਪੈਪ ਥੱਲੇ ਵੱਜਿਆ ਭੈਣ ਦੇ ਦਾ।
ਜਿੰਦਰ, ਆ ਦੋਨੇ ਉਹਦੇ ਵਿੱਚ ਜਿਹੜਾ ਢੋਲ ਆ ਹਨਾ, ਢੋਲ ਚ ਪਤੀਲਾ ਪਿਆ ਢੋਲ ਵਾਲੇ ਕਮਰੇ 'ਚ, ਉਹਦੇ ਵਿੱਚ ਧਰ ਦੇ। ਭੈਣ ਦਾ ਪੁਰਾਣਾ ਜਿਹਾ ਤਾਂ ਮੇਰੇ ਹੱਥ ਦਾ ਰਗੜਦਾ ਜੋ ਇਹਨੂੰ ਉਹਦੀ ਚੱਕ ਲੈਂਦਾ
ਪੁਰਾਣੇ ਕੜਕੇ 'ਚ ਵੱਧ ਆਉਂਦੇ ਆ, ਨਵੇਂ 'ਚ ਘੱਟ ਆਉਂਦੇ।
ਹੈ।
ਨਵਾਂ ਬੰਦ ਇਹ ਊਂ ਜੰਪ ਕਰ ਜਾਂਦਾ।
ਜੰਪ ਕਰਦੇ ਯਾਰ।
ਕੋਈ ਚੀਜ਼ ਹੋਰ ਤਾਂ ਹੋਵੇ ਦਵਾਈ ਦਵਾਈ ਹਨਾ ਚੂਹਿਆਂ ਵਾਲੀ।
ਲਿਆ ਕੇ ਧਰਾਂਗੇ ਯਾਰ।
ਭੁੱਲ ਜਾਂਦੇ, ਅੱਜ ਫੇਰ ਭੁੱਲ ਗਏ ਭੈਣ ਦੇ ਦਾ।
ਉਹ ਲਿਆਉਣੀ ਸੀ ਰੈਡ ਕੈਟ ਜੀ, ਉਹ ਸਾਰਾ ਹੀ ਧਰ ਦੂੰ।
ਉਹ ਬਾਂਹ ਇੱਥੋਂ ਮਿਲ ਜਾਊ ਆਪਣੇ ਕੱਕੂ ਰੋੜੇ ਤੋਂ ਮਿਲ ਜੂ, ਇਹਦੇ ਮਿਲ ਜੂ। ਕੀ ਚੀਜ਼ ਆ? ਬਈ ਚਾਬੀ। ਕਿਹੜੀਆਂ ਕਿਹੜੀਆਂ ਧਾਰਾਂ ਟੁੱਕਤੀਆਂ
ਤਾਰਾਂ ਯਾਰ ਗਰਮ ਵਾਲੀ ਟੁੱਕ ਚੁੱਕ।
ਭੈਣ ਦੇ।
ਇੱਕ ਜਿਹੜੀ ਇਹਨੂੰ ਆਪਣਾ ਪੰਪ ਨੂੰ ਉਹ ਕਰਦੀ ਹੈ, ਆਹ ਸਟੀਮ ਜੀ ਦਿੰਦਾ। ਇਹਦੀ ਤਾਂ ਉੱਤੋਂ ਛਿੱਲ ਕੇ ਮੇਰੇ ਸਾਲਿਆਂ ਨੇ ਦੋ ਥਾਵਾਂ ਤੇ ਕੱਟ ਲਾ ਲਈ।
ਮੀਟਰ ਖੜਾ ਤੇ ਸਾਰੇ।
ਮਿੱਠਾ ਤਾਂ ਹੈ ਹੀ ਨਹੀਂ ਯਾਰ, ਹੈ ਨਾ ਵਿੱਚ ਆ ਟੱਪ ਦੇ ਵਿੱਚ।
ਇਹਦੇ ਵਿੱਚ ਇੱਥੇ ਮਿੱਠਾ ਕਿਵੇਂ ਬਿੱਠਾ?
ਹੈ ਬਿੱਠਾ ਤਾਂ ਬਾਹਲੀਆਂ ਸੀ, ਬਿੱਠਾ ਤਾਂ ਭੈਣ ਨੇ ਇਹਦੇ ਵਿੱਚੋਂ ਇੰਨਾ ਬਿੱਠਾ ਸਾਰਾ ਐਂ ਭਰਿਆ ਪਿਆ ਵਿੱਚੋਂ ਥੱਲੇ ਚੈਂਬਰ ਜਿਹਾ, ਜਿਹੜਾ ਇਹਦਾ ਆਪਣਾ ਬਾਈ ਦਾ ਚੁੱਲ੍ਹਾ।
ਟਰੈਕਟਰ ਧੋਣ ਲੱਗੇ ਸੀ ਤੇ ਚੂਹਿਆਂ ਨੇ ਪਾ ਰੱਖਿਆ ਗਾਹ। ਚੂਹਿਆਂ ਦਾ ਹੱਲ ਦੱਸੋ ਯਾਰ ਕੋਈ, ਕੀ ਕਾਰਵਾਈ ਕਰੀਏ ਚੂਹਿਆਂ ਦੀ?
ਜਿਹੜੇ ਹੋਰ ਦੱਸ ਦੇ।
ਟਰੈਕਟਰ ਤੇ ਨਾ ਚੜੇ ਹੋਰ ਭਾਵੇਂ ਕਿਤੇ ਤੁਰਿਆ ਫਿਰੇ। ਹੁਣ ਤਾਂ ਕਮਰਾ ਵੀ ਅੱਡ ਕਰਤਾ ਇਹਨਾਂ ਦਾ, ਫੇਰ ਵੀ ਭਾਵੇਂ ਬਾਹਲੇ ਐ। ਹੁਣ ਮਤਲਬ ਬਾਹਲੇ ਚੜਨ ਲੱਗ ਗਏ ਨਾ।
ਹੁਣ ਨਹੀਂ ਜਾਣਦੇ ਹੁਣ ਇਹ ਨਾ ਮੈਨੂੰ ਲੱਗਦਾ ਜਿੱਦੇ ਪਹਿਲਾਂ ਧਵਾ ਕੇ ਲਿਆਂਦਾ ਉਹਦੇ ਤੇ ਮਿੱਠਾ ਸੀ ਕੈਮੀਕਲ।
ਨਹੀਂ ਯਾਰ, ਮਿੱਠੇ ਨਾਲ ਤਾਂ ਊਂ ਵੀ ਚੜਦੇ ਆ ਭਾਵੇਂ ਨੇ। ਉਹਦੇ ਮਿੱਠਾ ਕਾਹਦੇ ਨਾਲ ਹੋ ਗਿਆ?
ਹੈ ਉਹ ਸ਼ੈਂਪੂ ਦੀ ਸਮੈਲ ਜਿਹੀ ਆਉਂਦੀ ਹੁੰਦੀ ਨਾ ਜਾਂ ਇੰਦਰ ਤਾਰ ਦੀ ਨਹੀਂ ਪਾਇਆ।
ਚੂਹਿਆਂ ਦਾ ਹੱਲ ਦੱਸੋ ਜੀ, ਇਹਦੇ ਸੱਤਿਆਨਾਸ਼ ਕਰ ਰੱਖਿਆ ਚੂਹਿਆਂ ਨੇ। ਅੱਜ ਧੋਤੇ ਆ ਇਹ।
ਵਧੀਆ ਰਹਿ ਗਿਆ, ਨਿਬੜ ਗਿਆ ਨਾ ਕੰਮ। ਨਹੀਂ ਉਧਰੋਂ ਆ ਕੇ ਲੋਟ ਨਹੀਂ ਹੋਣੀ।
ਆ ਇੱਥੇ ਪਾਣੀ ਜਿਹਾ ਕਿਵੇਂ ਰੁੜ ਗਿਆ ਸੀ ਪੈਪ ਚ।
ਉਹ ਯਾਰ ਆ ਬੀਅਰਿੰਗਾਂ ਲਾ ਗਈਆਂ ਪੈਪ ਤੇ ਅਭੀ ਨੇ ਕਿਤੇ ਉਹ ਪੈਪ ਲੈ ਗਈ ਸੀ, ਲਵਾ ਕੇ ਗਏ ਬੰਬ। ਅਸੀਂ ਤਾਂ ਮਸਤ ਦੋਨੇ ਆਪਦੇ ਇੱਧਰ ਉਧਰ ਹੀ ਜੱਗੀ, ਉਹ ਇੱਥੇ ਚੱਲ ਗਈ।
ਕਿਉਂ ਇੱਥੇ ਚੱਲ ਗਈ?
ਇਹ ਬੜਾ ਥੋੜੀ ਪਿਆ ਫਿਰ ਵੀ।
ਇੱਥੇ ਰੇਤਾ ਬਣਾ ਰਿਹਾ ਕਿੱਥੇ?
ਇਹ ਸੁੱਕ ਜੂ ਇਹ ਅੱਜ ਦਾ 2 ਦਿਨ ਤਾਂ ਲੋੜ ਵੀ ਨਹੀਂ ਆਪਾਂ ਨੂੰ।
ਹਾਂ, ਇਹ ਤਾਂ ਸੁੱਕ ਜੂ ਇਹ
ਸੱਚ, ਹਾਂ ਬਾਈ।
ਜਿਹੜਾ ਤਾਹਾਂ ਕਰੀ ਬੈਠਾ ਉਹ
ਘੰਟੇ ਸੁੱਕ ਜੂ। ਨਹੀਂ, ਪਰਮਾਤਮਾ ਹੀ ਰੱਖੂਗਾ ਬਸ, ਨਹੀਂ ਕਰਦਾ।
ਗੱਲ ਤਾਂ ਉਹਨਾਂ ਦੀ। ਜਿਹੜੀ ਦੁਕਾਨ ਤੇ ਵਗ ਜਾ ਬਣ ਗਏ ਭਾਵੇਂ ਤੇਰੇ ਡਰਾਉਣ ਲੱਗ ਜਾਂਦਾ ਮੇਰੇ ਸਾਲੇ।
ਕੀ ਕਹਿੰਦੇ?
ਫਲਾਣੇ ਦਾ ਗੋਲੀ ਮਾਰੀ ਹੋ ਗਈ, ਫਲਾਣੇ ਦਾ।
ਹੁਣ ਲਾ ਤੂੰ ਤਾਂ ਭਾਂਡੇ ਵੇਚਦਾ, ਤੂੰ ਇਹਦਾ ਵੀ ਲੜਾ ਲੋ।
ਉਹ ਸੀ
ਹਾਂ।
ਤੇਰੇ ਨਾਲ ਦੇਖਦੀ ਆ।
ਉਹ ਤਾਂ ਕਰਦਾ।
ਲੋ ਜੀ, ਅੱਜ ਕੀਤੀ ਹੈ ਧੋਆ ਧਵਾਈ ਸੰਦਾਂ ਦੀ, ਟਰੈਕਟਰਾਂ ਦੀ। ਆ ਵੀ ਧੋਤਾ ਸੀਗਾ ਝੋਟਾ ਤੇ ਉਹ ਵੀ ਧੋਤੇ ਦੋਵੇਂ। ਦੂਜਾ ਅੰਦਰ ਲਾਤਾ ਧੋ ਕੇ, ਇਹਨੂੰ ਲਾਉਣੇ ਆ ਬਸ।
ਹੈ ਨਾ।
ਆ ਚੂਹੇ ਬੋਲੀ ਜਾਂਦੇ ਕਿ ਆਹ ਪੈਪ ਹੈ। ਮੈਂ ਇਹ ਭਾਂ ਧੋਤਾ ਹਜੇ ਹੀ ਬੋਲੀ ਜਾਂਦਾ ਚੂਹਾ ਵਿੱਚ।
ਉਹ ਕੀ ਇੱਧਰ।